ਦੋਸਤੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਉਸ ਵਾਹਿਗੁਰੂ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਮਿਲਦੇ ਹਾਂ ਜੀ ਕਬੱਡੀ ਦੀ ਇੱਕ ਨਵੀਂ ਅਪਡੇਟ ਦੇ ਨਾਲ, ਜੋ ਅੱਜ ਹੋਣ ਵਾਲੀ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਬਾਰੇ ਆਪਾਂ ਕਰਾਂਗੇ ਗੱਲ, ਟੀਮਾਂ ਬਾਰੇ ਵੀ ਦੇਵਾਂਗੇ ਜਾਣਕਾਰੀ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਨਾਲ ਹੀ ਜਿਹੜੇ ਮੇਰੇ ਵੀਰ ਚੈਨਲ ਨਾਲ ਜਮੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਪਹਿਲਾ ਕਬੱਡੀ ਕੱਪ ਹੈ ਪਿੰਡ ਸ਼ੇਰਪੁਰ, ਲੁਧਿਆਣਾ ਜ਼ਿਲ੍ਹਾ, ਜਿੱਥੇ ਮਿੱਤਰੋ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ, ਜਿੱਥੇ ਪਹਿਲਾ ਨਾਮ ਇਕਹੱਤਰ ਹਜ਼ਾਰ ਆ ਤੇ ਦੂਸਰਾ ਨਾਮ ਇਕਾਹਠ ਹਜ਼ਾਰ ਆ। ਉਰੇ ਬੈਸਟ ਰੇਡਰ ਤੇ ਜਾਫੀ ਨੂੰ ਪੰਦਰਾਂ ਪੰਦਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਕੁਸ਼ਤੀ ਮੁਕਾਬਲੇ ਵੀ ਹੋਣਗੇ। ਉਰੇ ਵੀ ਵਧੀਆ ਟੀਮਾਂ ਪਹੁੰਚੀਆਂ ਨੇ ਸੱਦੇ ਪੱਤਰ ਦੀਆਂ, ਪੂਰਾ ਟੌਪ ਦੇ ਮੈਚ ਹੋਣਗੇ। ਤੇ ਨਾਲ ਹੀ ਜੋ ਅਗਲਾ ਕਬੱਡੀ ਕੱਪ ਆ ਪਿੰਡ ਸਿੱਲ, ਜ਼ਿਲ੍ਹਾ ਮੋਹਾਲੀ ਵਿਖੇ, ਜਿੱਥੇ ਮਿੱਤਰੋ ਪਚੱਤਰ ਕਿਲੋ ਦੇ ਦੋ ਪਲੇਅਰ ਬਾਹਰੋਂ ਆ। ਪਹਿਲਾ ਨਾਮ ਜਿੱਥੇ ਅਠਾਰਾਂ ਹਜ਼ਾਰ ਆ, ਦੂਜਾ ਨਾਮ ਤੇਰਾਂ ਹਜ਼ਾਰ ਆ। ਬੈਸਟਾਂ ਨੂੰ ਉਰੇ ਇਕਤਾਲੀ ਇਕਤਾਲੀ ਸੌ ਰੁਪਏ ਦਿੱਤਾ ਜਾਊਗਾ। ਨਾਲ ਹੀ ਇੱਕ ਪਿੰਡ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ ਮਿੱਤਰੋ, ਪਹਿਲਾ ਨਾਮ ਜਿੱਥੇ ਇਕਿਆਸੀ ਹਜ਼ਾਰ ਆ ਤੇ ਦੂਸਰਾ ਨਾਮ ਇਕਾਹਠ ਹਜ਼ਾਰ ਆ। ਨਾਲ ਹੀ ਬੈਸਟਾਂ ਨੂੰ ਮਿੱਤਰੋ ਉਰੇ ਇਕਵੰਜਾ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਤਿੰਨ ਚੈਨਲਾਂ ਤੇ ਚੱਲੂ, ਡਬਲਯੂ ਡਬਲਯੂ ਇੱਕ ਦੋ ਤਿੰਨ ਲਾਈਵ ਡਾਟ ਇਨ ਤੇ, ਸਪੋਰਟਸ ਤੇ, ਤੇ ਨਾਲ ਹੀ ਪੰਜਾਬੀ ਲਾਈਵ ਟੀਵੀ ਤੇ। ਸੰਦੀਪ ਨੰਗਲ ਅੰਬੀਆਂ ਗਲੇਡੀਏਟਰ ਦੀ ਯਾਦ ਵਿੱਚ ਕਬੱਡੀ ਕਲੱਬ ਵੈਨਕੂਵਰ ਵੱਲੋਂ ਕਰਵਾਇਆ ਜਾ ਰਿਹਾ ਇਹ। ਪਲੇਅਰ ਪਹੁੰਚਣਗੇ, ਵਧੀਆ ਪ੍ਰਾਈਜ਼ ਰੱਖਿਆ ਗਿਆ। ਤੇ ਨਾਲ ਹੀ ਜੋ ਅਗਲਾ ਕਬੱਡੀ ਕੱਪ ਗਾਜੀਆਣੇ 'ਚ ਅੱਜ ਮਿੱਤਰੋ ਲਾਸਟ ਦਿਨ ਹੈ, ਉਰੇ ਵੀ ਵਧੀਆ ਟੀਮਾਂ ਪਹੁੰਚੀਆਂ ਹੋਈਆਂ ਨੇ। ਉਰੇ ਓਪਨ ਦੇ ਦੋ ਪਲੇਅਰ ਬਾਹਰੋਂ, ਜਿੱਥੇ ਪਹਿਲਾ ਨਾਮ ਇਕਤਾਲੀ ਹਜ਼ਾਰ ਆ ਤੇ ਦੂਸਰਾ ਨਾਮ ਇਕੱਤੀ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਉਰੇ ਫਰਿੱਜ ਦਿੱਤੇ ਜਾਣਗੇ। ਮਿੱਤਰੋ, ਜੋ ਟੀਮਾਂ ਪਹੁੰਚੀਆਂ ਨੇ ਉਰੇ ਖਾਈ, ਹਿੰਮਤਪੁਰਾ, ਸੈਦੋਕੇ, ਸੈਦੋਕੇ ਬੀ, ਭਾਗੀ ਕੇ, ਰੌਂਤਾ, ਥਰਾਜ, ਭਿੰਡਰ, ਮਾਨ ਮਰਾੜ, ਦੀਪਗੜ੍ਹ, ਧੂੜਕੋਟ, ਗਾਜੀਆਣਾ, ਸ਼ਹਿਣਾ, ਚੂੜਚੱਕ, ਰੋਮਾਣਾ ਅਜੀਤ ਸਿੰਘ। ਤੇ ਮਿੱਤਰੋ ਸਾਰਿਆਂ ਟੌਪ ਦੀ ਟੀਮ ਬਣੀ ਹੋਈ ਹੈ ਕਲਿਆਣ ਸੁੱਖਾ ਤੇ ਸ਼ੱਕਰਪੁਰ ਦੀ। ਬਹੁਤ ਸਿਰੇ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ, ਐਨ ਪੂਰਾ ਖੜਕਾ ਦੜਕਾ ਹੋਊ ਮਿੱਤਰੋ। ਬੱਤੀ ਟੀਮਾਂ ਇੰਟਰ ਲੜਕੀਆਂ ਦੇ ਮੈਚ ਕਰਵਾਏ ਜਾਣਗੇ ਮਿੱਤਰੋ, ਜਿੱਥੇ ਪਹਿਲਾ ਨਾਮ ਇੱਕੀ ਹਜ਼ਾਰ ਆ ਲੜਕੀਆਂ ਦਾ ਤੇ ਦੂਸਰਾ ਨਾਮ ਪੰਦਰਾਂ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਮੇਰੀਆਂ ਭੈਣਾਂ, ਜੋ ਲੜਕੀਆਂ ਦੇ ਵਧੀਆ ਮੈਚ ਹੋਣਗੇ, ਉਹਨਾਂ ਵਾਸਤੇ ਰੇਂਜਰ ਸਾਈਕਲ ਦਿੱਤੇ ਜਾਣਗੇ। ਨਾਲ ਇਸ ਦਾ ਲਾਈਵ ਆ ਮਿੱਤਰੋ ਡੀ ਆਰ ਐਲ ਫੋਰ ਲਾਈਵ ਤੇ, YouTube ਦਾ ਚੈਨਲ ਹੈ। ਤੇ ਨਾਲ ਹੀ ਮਿੱਤਰੋ ਅੱਜ ਦੇ ਦਿਨ ਦੇ ਵਧੀਆ ਕਬੱਡੀ ਕੱਪ ਨੇ, ਟੀਮਾਂ ਵੀ ਵਧੀਆ ਹਰੇਕ ਜਗ੍ਹਾ ਤੇ ਬਣੀਆਂ ਹੋਈਆਂ ਨੇ। ਮਿਲਾਂਗੇ ਮਿੱਤਰੋ ਇੱਕ ਨਵੀਂ ਅਪਡੇਟ ਦੇ ਨਾਲ, ਮਿਲਾਂਗੇ ਮਿੱਤਰੋ ਇੱਕ ਨਵੀਂ ਅਪਡੇਟ ਦੇ ਨਾਲ। ਨਾਲ ਹੀ ਸਾਰੇ ਮੇਰੇ ਵੀਰ ਖੇਡ ਪ੍ਰੇਮੀ ਜੋ ਆਪਣੇ ਚੈਨਲ ਨੂੰ ਸਪੋਰਟ ਕਰਦੇ ਨੇ, ਚੈਨਲ ਨਾਲ ਜੁੜੇ ਹੋਏ ਨੇ, ਤੇ ਨਾਲ ਹੀ ਜੋ ਬਾਹਰ ਕਬੱਡੀ ਖਿਡਾਰੀ ਖੇਡ ਰਹੇ ਨੇ, ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਸੱਟਾਂ ਫੇਟਾਂ ਤੋਂ ਬਚਤ ਰੱਖੇ, ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਰੱਕੀਆਂ ਬਖਸ਼ੇ। ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ ਮਿੱਤਰੋ, ਸਾਰਿਆਂ ਦਾ ਦਿਲੋਂ ਧੰਨਵਾਦ।